ਐਕਸੀਡੈਂਟ ਠੀਕ ਹੈ ਜੀ ਹੋਇਆ, ਭਿਆਨਕ ਜ਼ਿੰਦਗੀਆਂ ਗਈਆਂ ਨੇ, ਮੁੜ ਨਹੀਂ ਸਕਦੀਆਂ, ਜਿਹਦੇ ਘਰ ਦਾ ਜੀ ਗਿਆ ਉਹਨੂੰ ਪਤਾ ਹੁੰਦਾ। ਪਰ ਤੁਸੀਂ ਅੱਜ ਦੇਖਿਆ ਹੋਣਾ ਉਹਦੀ ਜਿਹੜੀ ਕੋਰਟ 'ਚ ਜਦੋਂ ਪੇਸ਼ੀ ਹੋਈ, ਉਸ ਦੇ ਵਿੱਚ ਉਸ ਨੂੰ ਸਿਰਫ ਇੱਕ ਨਾਂ ਤੋਂ ਸਿਵਾਏ ਕੱਖ ਨਹੀਂ ਬੋਲਣ ਦਿੱਤਾ ਗਿਆ। ਕਹਿੰਦੇ ਵੀ ਤੈਨੂੰ ਅਸੀਂ ਬੇਲ ਵੀ ਨਹੀਂ ਦੇ ਸਕਦੇ, ਤੇਰਾ ਅਸੀਂ ਬੌਂਡ ਵੀ ਨਹੀਂ ਭਰਨ ਦੇਣਾ, ਕਿਉਂ ਤੂੰ ਭੱਜ ਜਾਏਗਾ, ਸ਼ਾਇਦ ਤੈਨੂੰ ਖਤਰਾ ਵਾ। ਮਤਲਬ ਦੇਖੋ ਕਿਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ।
ਇੱਕ ਇਹ ਵੀ ਲੋਕ ਚਰਚਾ ਕਰਦੇ ਨੇ ਕਿ ਭਾਰਤੀ ਹੋਣ ਦੇ ਕਾਰਨ ਜਾਂ ਆਪਾਂ ਕਹੀਏ ਕਿ ਪੰਜਾਬੀ ਹੋਣ ਦੇ ਕਾਰਨ ਕੁਝ ਚੀਜ਼ਾਂ ਉਹਨੂੰ ਸਾਹਮਣਾ ਕਰਨਾ ਪੈ ਰਿਹਾ। ਸਟੱਡੀ ਜੇ ਕੀਤੀ ਤਾਂ ਕਈ ਇਸ ਤਰ੍ਹਾਂ ਦੇ ਵੀ ਕੇਸਾਂ ਦਾ ਜਿਵੇਂ ਆਪਾਂ ਇੱਕ ਵਾਰ ਜ਼ਿਕਰ ਵੀ ਕੀਤਾ ਕਿ ਸੌ ਸੌ ਸਾਲ ਦੀ ਸਜ਼ਾ ਹੋਈ ਤੇ ਇੱਕ ਸਾਲ ਬਾਅਦ ਹੀ ਛੱਡ ਦਿੱਤੇ ਗਏ।
ਸਭ ਤੋਂ ਵੱਡੀ ਗੱਲ ਤਾਂ ਜੀ ਇੱਕ ਤਾਂ ਉਹ ਪੰਜਾਬੀ ਹੈ, ਦੂਸਰੀ ਇਹ ਗੱਲ ਉਹਦੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਆ। ਅਮਰੀਕਾ ਦੇ ਆਪਣੇ ਮਿਨਿਸਟਰ ਸੀਗੇ, ਉਹਨਾਂ ਨੇ ਇਹ ਕਹਿਤਾ ਵੀ ਨੈਕਸਟ ਮਤਲਬ ਇਹ ਅੱਜ ਉਸ ਤੋਂ ਬਾਅਦ ਕੋਈ ਵੀ ਵਰਕ ਪਰਮਿਟ, ਕੋਈ ਵੀ ਇਸ ਤਰ੍ਹਾਂ ਦਾ ਮਤਲਬ ਜਿਹੜੇ ਬੰਦੇ ਨੂੰ ਮਿਲਿਆ ਜਾਂ ਇਸ਼ੂ ਕਰਨਾ, ਉਹ ਕੈਂਸਲ ਕਰ ਦਿੱਤਾ ਗਿਆ ਰਾਈਟ ਅਵੇ, ਔਰ ਓਨਲੀ can citizen ਔਰ ਪੀਆਰ ਕਾਰਡ ਹੋਲਡਰ he they can get the licence.
America ਦੇ ਫਲੋਰੀਡਾ ਦੇ ਵਿੱਚ ਇੱਕ ਹੋਏ ਹਾਦਸੇ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਇੱਕ ਚਰਚਾ ਛਿੜੀ ਹੋਈ ਹੈ। ਗੱਲ ਕਰ ਰਹੇ ਹਾਂ ਹਰਜਿੰਦਰ ਸਿੰਘ ਦੀ। ਹਰਜਿੰਦਰ ਸਿੰਘ ਜੋ ਟਰੱਕ ਚਲਾ ਰਿਹਾ ਸੀ, ਜਿਸ ਵੇਲੇ ਇਹ ਹਾਦਸਾ ਹੁੰਦਾ ਹੈ ਤੇ ਦੇਖਦੇ ਹੀ ਦੇਖਦੇ ਤਿੰਨ ਲੋਕਾਂ ਦੀ ਥਾਂ ਮੌਤ ਹੋ ਜਾਂਦੀ ਹੈ। ਦਰਅਸਲ ਹਰਜਿੰਦਰ ਇੱਕ ਉਸ ਜਗ੍ਹਾ ਦੇ ਉੱਤੋਂ ਯੂ ਟਰਨ ਲੈਂਦਾ ਜਿੱਥੋਂ ਨਹੀਂ ਲਿਆ ਜਾ ਸਕਦਾ, ਔਰ ਇਹ ਵੀ ਦੱਸਿਆ ਜਾਂਦਾ ਹੈ ਕਿ ਉਸ ਰੋਡ ਦੀ ਸਪੀਡ ਬਹੁਤ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਸਪੀਡ ਨਿਰਧਾਰਿਤ ਕੀਤੀ ਜਾਂਦੀ ਹੈ ਰੋਡਾਂ ਦੀ। ਔਰ ਹੁਣ ਉਸ ਤੇ ਕੀ ਚਾਰਜ ਲੱਗੇ ਨੇ, ਕੀ ਕੁਝ ਹੋ ਸਕਦਾ, ਕਿਉਂਕਿ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਨੇ। ਉਸਦੇ ਫਾਦਰ ਨਹੀਂ ਹੈਗੇ, ਮਦਰ ਇੱਥੇ ਇਕੱਲੇ ਨੇ, ਔਰ ਪੰਜਾਬ ਵਸਦਾ ਪਰਿਵਾਰ, ਉਸਦਾ ਪਿੰਡ ਹੁਣ ਗੁਹਾਰ ਲਗਾ ਰਿਹਾ ਕਿ ਇੰਨੀ ਸਖਤ ਸਜ਼ਾ ਨਾ ਦਿੱਤੀ ਜਾਵੇ। ਇਹਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਡੇ ਨਾਰਥ ਅਮਰੀਕਾ ਤੋਂ ਪੱਤਰਕਾਰ ਭੁਪਿੰਦਰ ਗਰੇਵਾਲ ਜੁੜ ਚੁੱਕੇ ਨੇ। ਭੁਪਿੰਦਰ, ਇਹ ਇੱਕ ਬਹੁਤ ਜਿਹੜੇ ਪਹਿਲੀ ਨਜ਼ਰੇ ਦੇਖਿਆ ਜਾਵੇ ਤਾਂ ਬਹੁਤ ਹੌਲਨਾਕ ਹਾਦਸਾ ਹੈ ਔਰ ਤਿੰਨ ਜ਼ਿੰਦਗੀਆਂ ਖਤਮ ਹੋ ਗਈਆਂ। ਗਲਤੀ ਬਿਲਕੁਲ ਮੰਨੀ ਜਾਏਗੀ ਹਰਜਿੰਦਰ ਦੀ, ਪਰ ਹਿਊਮਨ ਗਰਾਊਂਡਸ ਦੇ ਉੱਤੇ ਕਿੱਦਾਂ ਦੀ ਸਥਿਤੀ ਹੈ ਔਰ ਕਿਵੇਂ ਦੇਖ ਰਹੇ ਹੋ ਇਸ ਹਾਦਸੇ ਨੂੰ?
ਗੱਲ ਇਹ ਹੈ ਗਗਨ ਵੀ ਜਿਹੜੀ ਇਹ ਗੱਲ ਜਿਵੇਂ ਤੁਸੀਂ ਕਿਹਾ ਵੀ ਯੂ ਟਰਨ ਲਏ ਜਾਂਦੇ ਆ, ਠੀਕ ਆ, ਹਾਦਸਾ ਹੋ ਗਿਆ, ਆਪਾਂ ਮੰਨਦੇ ਆ ਵੀ ਉਹਦੀ ਇੱਕ ਗਲਤੀ ਸੀਗੀ, ਪਰ ਉਹਦੀ ਐਡੀ ਵੀ ਵੱਡੀ ਗਲਤੀ ਆਪਾਂ ਨਹੀਂ ਕਹਿ ਸਕਦੇ ਜਿਸ ਤਰੀਕੇ ਨਾਲ ਤੁਸੀਂ ਉਹ ਬੰਦੇ ਨੂੰ ਟਰੀਟ ਕਰ ਰਹੇ ਹੋ। ਪੰਜਾਹ ਸਾਲ ਦੀ ਸਜ਼ਾ ਤੁਸੀਂ ਕਹਿ ਰਹੇ ਹੋ ਵੀ ਪਰ ਪਰਸਨ, ਕਿਉਂਕਿ ਜਦੋਂ ਉੱਥੇ ਆਪਾਂ ਜੇ ਫਲੋਰੀਡਾ ਦਾ ਜੇ ਆਪਾਂ ਕਾਨੂੰਨ ਦੇ ਹਿਸਾਬ ਨਾਲ ਚੱਲੀਏ ਨਾ, ਪਰ ਪਰਸਨ ਜੇ ਕਿਸੇ ਨੂੰ ਇਹ ਸੈਕਿੰਡ ਡਿਗਰੀ ਮਰਡਰ ਗਿਣਿਆ ਜਾਊਗਾ ਜੀ, ਫਸਟ ਡਿਗਰੀ ਨਹੀਂ, ਸੈਕਿੰਡ ਡਿਗਰੀ ਮਰਡਰ ਗਿਣਿਆ ਜਾਂਦਾ ਜਦੋਂ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਹੁੰਦਾ।
ਹੂੰ
ਪਰ ਆਪਾਂ ਸਭ ਤੋਂ ਪਹਿਲਾਂ ਮੈਂ ਇੱਥੇ ਇਹ ਦੱਸਣਾ ਚਾਹੂੰਗਾ ਵੀ ਜਦੋਂ ਆਪਾਂ ਜੀ ਪਰ ਪਰਸਨ ਪੰਦਰਾਂ ਸਾਲ ਤੇ ਤਿੰਨ ਜਣੇ ਸੀ ਜੀ, ਪੰਤਾਲੀ ਸਾਲ ਪਲੱਸ ਪੰਜ ਸਾਲ ਜਿਹੜਾ ਉਹ ਇੱਥੇ ਦੋ ਨੰਬਰ 'ਚ ਰਹਿ ਰਿਹਾ ਸੀ, ਉਹਦੇ ਲਈ ਟੋਟਲ ਮਤਲਬ ਉਹਨੂੰ ਪੰਜਾਹ ਸਾਲ ਦੀ ਇਹ ਸਜ਼ਾ ਜਿਹੜੀ ਦੱਸੀ ਜਾ ਰਹੀ ਹੈ ਵੀ ਇੱਥੋਂ ਤੱਕ ਇਹਨੂੰ ਹੋ ਸਕਦੀ ਹੈ।
ਪੰਦਰਾਂ ਸਾਲ ਦੀ ਪਰ ਪਰਸਨ ਨੂੰ ਕਹਿ ਰਹੇ ਨੇ। ਹੂੰ।
ਔਰ ਜੇ ਆਪਾਂ ਦੂਜੀ ਗੱਲ ਕੀਤੀ ਜਾਵੇ ਵੀ ਐਕਸੀਡੈਂਟ ਠੀਕ ਆ ਜੀ ਹੋਇਆ, ਭਿਆਨਕ ਜ਼ਿੰਦਗੀਆਂ ਗਈਆਂ ਨੇ, ਮੁੜ ਨਹੀਂ ਸਕਦੀਆਂ, ਜਿਹਦੇ ਘਰ ਦਾ ਜੀਅ ਗਿਆ ਉਹਨੂੰ ਪਤਾ ਹੁੰਦਾ। ਪਰ ਜੇ ਆਪਾਂ ਦੇਖੀਏ, ਜਿਵੇਂ ਤੁਸੀਂ ਸਪੀਡ ਦੀ ਗੱਲ ਕੀਤੀ, ਇੱਕ ਸੌ ਵੀਹ ਦੀ ਸਪੀਡ ਆ ਜੀ ਉਸ ਹਾਈਵੇ ਦੇ ਉੱਪਰ। ਔਰ ਜ਼ਿਆਦਾਤਰ ਲੋਕ ਤਾਂ ਨਹੀਂ ਬੋਲ ਰਹੇ ਵੀ ਜਿਹੜਾ ਸਮਾਂ ਬੋਲਣ ਵਾਲਾ ਨਹੀਂ ਹੈਗਾ। ਪਰ ਤੁਸੀਂ ਅੱਜ ਦੇਖਿਆ ਹੋਣਾ ਉਹਦੀ ਜਿਹੜੀ ਕੋਰਟ 'ਚ ਜਦੋਂ ਪੇਸ਼ੀ ਹੋਈ, ਉਸ ਦੇ ਵਿੱਚ ਉਸ ਨੂੰ ਸਿਰਫ ਇੱਕ ਨਾਂ ਤੋਂ ਸਿਵਾਏ ਕੱਖ ਨਹੀਂ ਬੋਲਣ ਦਿੱਤਾ ਗਿਆ। ਔਰ ਉਹਨੂੰ ਇਹ ਵੀ ਕਹਿੰਦੇ ਵੀ ਤੈਨੂੰ ਅਸੀਂ ਬੇਲ ਵੀ ਨਹੀਂ ਦੇ ਸਕਦੇ, ਤੇਰਾ ਅਸੀਂ ਬੌਂਡ ਵੀ ਨਹੀਂ ਭਰਨ ਦੇਣਾ, ਕਿਉਂ ਤੂੰ ਭੱਜ ਜਾਏਗਾ, ਸ਼ਾਇਦ ਤੈਨੂੰ ਖਤਰਾ ਵਾ। ਮਤਲਬ ਦੇਖੋ ਕਿਸ ਤਰੀਕੇ ਨਾਲ ਟਰੀਟ ਕੀਤਾ ਜਾ ਰਿਹਾ।
ਭੁਪਿੰਦਰ, ਇੱਕ ਇੱਕ ਪੱਖ ਇਹ ਵੀ ਇਹ ਵੀ ਜੀ ਜੀ ਇੱਕ ਇੱਕ ਮੈਂ ਇੱਕ ਇਹ ਵੀ ਪੱਖ ਇੱਥੇ ਗੱਲ ਕਰਨੀ ਚਾਹਾਂਗਾ।
ਔਰ ਇਹਦੇ ਵਿੱਚ ਦੂਜੇ
ਇੱਕ ਇਹ ਵੀ ਲੋਕ ਚਰਚਾ ਕਰਦੇ ਨੇ ਕਿ ਭਾਰਤੀ ਹੋਣ ਦੇ ਕਾਰਨ ਜਾਂ ਆਪਾਂ ਕਹੀਏ ਕਿ ਪੰਜਾਬੀ ਹੋਣ ਦੇ ਕਾਰਨ ਕੁਝ ਚੀਜ਼ਾਂ ਉਹਨੂੰ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਈ ਮੈਂ ਥੋੜ੍ਹਾ ਜਿਹਾ ਸਟੱਡੀ ਜੇ ਕੀਤੀ ਤਾਂ ਕਈ ਇਸ ਤਰ੍ਹਾਂ ਦੇ ਵੀ ਕੇਸਾਂ ਦਾ, ਜਿਵੇਂ ਆਪਾਂ ਇੱਕ ਵਾਰ ਜ਼ਿਕਰ ਵੀ ਕੀਤਾ ਕਿ ਸੌ ਸੌ ਸਾਲ ਦੀ ਸਜ਼ਾ ਹੋਈ ਤੇ ਇੱਕ ਸਾਲ ਬਾਅਦ ਹੀ ਛੱਡ ਦਿੱਤੇ ਗਏ, ਉਹਨਾਂ ਨੂੰ ਵਕੀਲ ਵੀ ਦਿੱਤੇ ਗਏ, ਉਹਨਾਂ ਨੂੰ ਪੱਖ ਵੀ ਰੱਖਣ ਦਿੱਤਾ ਗਿਆ। ਜਾਂ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਗਵਰਨਰ ਆਪ ਜਹਾਜ਼ ਦੇ ਵਿੱਚ ਲੈ ਕੇ ਆਇਆ, ਐਡੀ ਵੱਡਾ ਕੀ ਕੀ ਉਹਦੇ ਵਿੱਚ ਸੀਗਾ ਕਿ ਇੰਨਾ ਉਹਨੂੰ ਦਿਖਾਇਆ ਜਾ ਰਿਹਾ ਬਹੁਤ ਵੱਡਾ ਕਿ ਇਹਨੇ ਬਹੁਤ ਹੀ ਹੀਨੀਅਸ ਕ੍ਰਾਈਮ ਕੀਤਾ। ਚਲੋ ਕ੍ਰਾਈਮ ਹੈ, ਆਪਾਂ ਕਹਿ ਰਹੇ ਹਾਂ ਕਿ ਉਹਦੀ ਗਲਤੀ ਆ, ਪਰ ਜਿਸ ਲੈਵਲ ਤੇ ਦਿਖਾਇਆ ਜਾ ਰਿਹਾ।
ਸਭ ਤੋਂ ਵੱਡੀ ਗੱਲ ਤਾਂ ਜੀ ਇੱਕ ਤਾਂ ਉਹ ਪੰਜਾਬੀ ਹੈ, ਠੀਕ ਹੈ ਜੀ, ਦੂਸਰੀ ਇਹ ਗੱਲ ਉਹਦੇ ਸਿਰ ਦੇ ਉੱਤੇ ਪੱਗ ਬੰਨੀ ਹੋਈ ਆ। ਔਰ ਨਾਈਨ ਇਲੈਵਨ ਦੇ ਬਾਅਦ ਚੋਂ ਜੇ ਦੁਬਾਰਾ ਇਹ ਜਿਹੜੀ ਨੈਸ਼ਨਲ ਇਸ਼ੂ ਬਣਿਆ ਨਾ, ਤਾਂ ਇਸ ਗੱਲ ਦਾ ਬਣਿਆ। ਗੱਲ ਕੀ ਹੈ, ਲੜਾਈ ਹੈ ਸਿਰਫ ਦੋ ਧਿਰਾਂ ਦੀ, ਕਿਉਂਕਿ ਜਿਵੇਂ ਆਪਣੇ ਇੰਡੀਆ ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ, ਇੱਦਾਂ ਹੀ ਕੈਨੇਡਾ ਅਮਰੀਕਾ ਦੇ ਵਿੱਚ ਦੋ ਪਾਰਟੀਆਂ ਨੇ, ਜਿਹਦੇ ਵਿੱਚ ਇੱਕ ਦੇ ਵਿੱਚ ਇਸ ਵੇਲੇ ਜਿਹੜੇ ਮੌਜੂਦਾ ਰਾਸ਼ਟਰਪਤੀ ਨੇ ਟਰੰਪ, ਔਰ ਜਿਹੜੇ ਫਲੋਰੀਡਾ ਦੇ ਗਵਰਨਰ ਨੇ ਉਹ ਪਿਛਲੇ ਕਈ ਦਹਾਕਿਆਂ ਤੋਂ ਜਿੱਤਦੇ ਆ ਰਹੇ ਨੇ, ਉਹ ਮਤਲਬ ਆਪਣੀ ਸੀਟ ਤੋਂ ਨਹੀਂ ਲਹਿ ਰਹੇ। ਔਰ ਆਉਂਦਾ ਦੋ ਹਜ਼ਾਰ ਜਿਹੜਾ ਅਠਾਈ ਆ, ਉਹਦੇ ਵਿੱਚ ਵੀ ਉਹਨਾਂ ਦਾ ਪਲੜਾ ਬੜਾ ਭਾਰੀ ਆ।
ਹੂੰ ਹੂੰ
ਔਰ ਇਹ ਇੱਕ ਪੋਲੀਟੀਕਲ ਲੜਾਈ ਨੂੰ ਉਹਨਾਂ ਨੇ ਇੱਕ ਬੰਦੇ ਤੋਂ ਐਸੀ ਪੋਲੀਟੀਕਲ ਲੜਾਈ ਚਲਾਈ ਵੀ ਉਹ ਕਹਿੰਦੇ ਵੀ ਤੁਹਾਡੀ ਸਟੇਟ ਦੇ ਵਿੱਚ ਐਂਟਰ ਹੋ ਕੇ ਬੰਦੇ ਇਸ ਤਰ੍ਹਾਂ ਦੇ ਲਾਇਸੈਂਸ ਲੈ ਕੇ, ਮਤਲਬ ਦੋ ਨੰਬਰ 'ਚ ਐਂਟਰ ਹੋਏ, ਦੋ ਨੰਬਰ 'ਚ ਉਹਨੂੰ ਲਾਇਸੈਂਸ ਵੀ ਤੁਸੀਂ ਦੇਤਾ, ਔਰ ਵੱਡੇ ਵੱਡੇ ਜਿਹੜੇ ਟਰੱਕਾਂ ਦਾ, ਔਰ ਉਹਦੇ 'ਚ ਉਹ ਬੰਦੇ ਮਾਰਦੇ ਫਿਰਦੇ। ਔਰ ਇੱਕ ਗਵਰਨਰ ਨੇ ਤਾਂ ਕਿਸੇ ਹੋਰ ਸਟੇਟ ਦੀ ਨੇ ਤਾਂ ਏਲੀਅਨ ਤੱਕ ਇਹਨਾਂ ਨੂੰ ਕਹਿ ਤਾ ਵੀ ਇੱਥੋਂ ਜਿੱਥੋਂ ਆਏ ਨੇ ਉੱਥੇ ਇਹਨਾਂ ਨੂੰ ਵਾਪਸ ਭੇਜੋ। ਔਰ ਉਸ ਗੱਲ ਨੂੰ ਲੈ ਕੇ ਉਹ ਗਵਰਨਰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਆਪੇ ਦੇਖ ਲੂੰਗਾ। ਇਹ ਕਹਿੰਦੇ ਤੈਨੂੰ ਰਾਜ ਨਹੀਂ ਕਰਨਾ ਆਉਂਦਾ। ਉਹ ਤੁਸੀਂ ਦੇਖੋ ਇਹਨਾਂ ਨੇ ਐਡੀ ਗੱਲ ਬਣਾਤੀ ਜਿਵੇਂ ਉਹ ਵਿਚਾਰਾ ਕੋਈ ਨਾ ਐਕਸੀਡੈਂਟ ਅਕਸਰ ਹੁੰਦੇ ਰਹਿੰਦੇ ਜੀ, ਸੋਲਾਂ ਹਜ਼ਾਰ ਐਕਸੀਡੈਂਟ ਐਵਰੀ ਡੇ ਅਮਰੀਕਾ ਦੇ ਵਿੱਚ ਹੁੰਦਾ ਹੈ, ਜਿਹਦੇ ਵਿੱਚ ਇੱਕ ਹਜ਼ਾਰ ਐਕਸੀਡੈਂਟ ਹਾਂਜੀ, ਐਵਰੀ ਡੇ।
ਸੋਲਾਂ ਹਜ਼ਾਰ। ਹੂੰ
ਔਰ ਇਹ ਇਹ ਹਿਸਟਰੀ ਆ, ਕੋਈ ਆਪਾਂ ਆਪਣੇ ਕੋਲੋਂ ਨਹੀਂ ਲਾ ਕੇ ਕਹਿ ਰਹੇ, ਕੋਈ ਗੂਗਲ ਕਰ ਸਕਦਾ, ਕਿਉਂਕਿ ਸਟੇਟਾਂ ਬਹੁਤ ਵੱਡੀਆਂ ਨੇ ਔਰ ਉਹਦੇ ਵਿੱਚ ਇੱਕ ਹਜ਼ਾਰ ਐਸੇ ਮੇਜਰ ਹੁੰਦੇ ਆ ਜਿਹਦੇ ਵਿੱਚ ਰੋਜ਼ ਇੱਕ, ਦੋ, ਤਿੰਨ ਬੰਦੇ ਮਰਦੇ ਨੇ। ਔਰ ਉਹ ਉਹ ਸਿਰਫ ਕਿਉਂ, ਤੁਸੀਂ ਦੇਖੋ ਵੀ ਇੱਕ ਗਵਰਨਰ ਗਵਰਨਰ ਆਪਣੇ ਜਿਵੇਂ ਲਾਈਕ ਮੁੱਖ ਮੰਤਰੀ, ਤੇ ਇੱਕ ਮੁੱਖ ਮੰਤਰੀ ਉਹਨੂੰ ਇਸ ਤਰੀਕੇ ਨਾਲ ਲੈਣ ਗਿਆ ਸਿਰਫ ਆਪਣੀ ਇੱਕ ਮਤਲਬ ਇਮੇਜ ਸੁਧਾਰਨ ਲਈ ਵੀ ਦੇਖੋ ਜੀ ਅਸੀਂ ਆਪਣੀ ਸਟੇਟ ਸਾਂਭ ਲਾਂਗੇ, ਤੁਹਾਨੂੰ ਟਰੰਪ ਨੂੰ ਕਹਿੰਦਾ ਤੁਹਾਨੂੰ ਲੋੜ ਨਹੀਂ ਹੈ ਸਾਨੂੰ ਦੱਸਣ ਦੀ ਅਸੀਂ ਆਪਣੀਆਂ ਸਟੇਟਾਂ ਕਿਵੇਂ ਸਾਂਭਣੀਆਂ ਨੇ, ਸਿਰਫ ਇਸੇ ਚੱਕਰ 'ਚ। ਤੇ ਉਹ ਉਹਨੂੰ ਭੰਡਣ ਲੱਗਿਆ, ਉਹਨੂੰ ਭੰਡਣ ਲੱਗਿਆ, ਉਸ ਚੀਜ਼ ਦੇ ਵਿੱਚ ਉਹ ਬੰਦੇ ਨੂੰ ਦੇਖੋ ਕਿਸ ਤਰ੍ਹਾਂ।
ਭੁਪਿੰਦਰ ਭੁਪਿੰਦਰ ਫਿਰ ਇਹ ਗੱਲ ਵੀ ਕਹਿ ਸਕਦੇ ਹਾਂ ਕਿ ਰਾਜਨੀਤਿਕ ਆਪਸੀ ਖਿੱਚ-ਧੂਹ ਦੀ ਭੇਂਟ ਹਰਜਿੰਦਰ ਚੜ੍ਹ ਰਿਹਾ। ਇਹ ਹਾਦਸੇ ਨੂੰ ਪੋਲੀਟੀਕਲ ਤੌਰ ਤੇ ਮਾਈਲੇਜ ਲੈਣ ਲਈ ਵੀ ਵਰਤਿਆ ਜਾ ਰਿਹਾ ਔਰ ਇਹਦਾ ਨੁਕਸਾਨ ਇੱਕ ਬਹੁਤ ਘੱਟ ਉਮਰ ਦੇ ਜਵਾਨ ਮੁੰਡੇ ਨੂੰ ਭੁਗਤਣਾ ਪੈ ਰਿਹਾ, ਜਿਹਦਾ ਪਿਤਾ ਸਿਰ ਤੇ ਨਹੀਂ ਹੈ ਔਰ ਇੱਥੇ ਇਕੱਲੀ ਮਾਂ ਹੈ ਪੰਜਾਬ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਇਹ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਤੁਸੀਂ ਦੇਖੋ ਸਾਰੇ ਮੀਡੀਆ ਦੇ ਵਿੱਚ ਇਹ ਚਰਚਾਵਾਂ ਇਸੇ ਕਰਕੇ ਛਿੜੀਆਂ ਨੇ। ਔਰ ਤੁਸੀਂ ਸਭ ਤੋਂ ਵੱਡੀ ਗੱਲ ਉਹਦਾ ਜਿਹੜਾ ਬ੍ਰਦਰ, ਸਭ ਤੋਂ ਵੱਡੀ ਗੱਲ ਉਹਦੇ ਬ੍ਰਦਰ ਨੂੰ ਵੀ ਚੱਕ ਲਿਆ ਸਿਰਫ ਇਸ ਕਰਕੇ ਵੀ ਜੀ ਕਹਿੰਦੇ ਇਹ ਵੀ ਦੋ ਨੰਬਰ 'ਚ ਆ, ਇਹਨੂੰ ਵੀ ਅਸੀਂ ਹੁਣ ਡਿਪੋਰਟ ਕਰਾਂਗੇ, ਡੈਪੂਟੇਸ਼ਨ ਦੇ ਉਹਦੇ ਤੇ ਆਲਰੇਡੀ ਲਾ ਚੁੱਕੇ ਆ। ਔਰ ਅੱਜ ਸਭ ਨੇ ਸੁਣਿਆ ਹੀ ਹੋਣਾ, ਜਦੋਂ ਉਹਦੀ ਕੋਰਟ ਦੇ ਵਿੱਚ ਪੇਸ਼ੀ ਸੀ ਉਦੋਂ ਉਹਨੂੰ ਕਹਿੰਦੇ ਆ ਵੀ ਤੈਨੂੰ ਅਸੀਂ ਤੂੰ ਚਾਹੁੰਦਾ ਤੈਨੂੰ ਵਕੀਲ ਦਿੱਤਾ ਜਾਵੇ, ਉਹ ਵਕੀਲ ਲੈ ਕੇ ਕੀ ਕਰੂਗਾ ਵਿਚਾਰਾ, ਤੁਸੀਂ ਉਹਨੂੰ ਬੋਲਣ ਤੱਕ ਤਾਂ ਦਿੱਤਾ ਨਹੀਂ, ਤੁਸੀਂ ਕਹਿੰਦੇ ਹੋ ਟੈਸਟ 'ਚੋਂ ਫੇਲ ਹੋ ਗਿਆ।
ਹੂੰ
ਤੁਸੀਂ ਮੈਨੂੰ ਦੱਸੋ ਵੀ ਜਦੋਂ ਇੱਕ ਬੰਦੇ ਨਾਲ ਸਡਨਲੀ ਕੋਈ ਇੱਦਾਂ ਦੀ ਗੱਲ ਹੋ ਜਾਵੇ, ਉਹਦਾ ਮਾਇੰਡ ਕੰਮ ਕਰਦਾ ਜੀ, ਉਹਦਾ ਦਿਮਾਗ ਤਾਂ ਫਰੀਜ਼ ਹੋ ਜਾਂਦਾ ਵਾ। ਉਹਨੂੰ ਪੰਜਾਬੀ 'ਚ ਵੀ ਟੈਸਟ ਦੇ ਦਿੰਦੇ, ਉਹਨੇ ਉਹਦੇ 'ਚ ਵੀ ਫੇਲ ਹੋ ਜਾਣਾ ਸੀ, ਕਿਉਂਕਿ ਉਹਦਾ ਇੰਨਾ ਮਾਇੰਡ ਉਹਦਾ ਕੰਮ ਹੀ ਨਹੀਂ ਕਰ ਰਿਹਾ। ਉਹ ਤਾਂ ਇਹ ਸੋਚ ਰਿਹਾ ਹੋਣਾ ਵਿਚਾਰਾ ਵੀ ਮੈਂ ਕਿਹੜਾ ਟਾਈਮ ਸੀ ਵੀ ਉੱਥੋਂ ਮੈਂ ਵੀ ਮੈਂ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ।
ਯੂ ਟਰਨ ਲੈ ਲਿਆ।
ਔਰ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਅੱਛਾ ਜੇ ਉਹਨੇ ਯੂ ਟਰਨ ਲਿਆ ਹੀ ਸੀ ਜੀ, ਉਹ ਤੋਂ ਪਹਿਲਾਂ ਹਾਈਵੇ ਖਾਲੀ ਸੀ। ਕੀ ਆਪਾਂ ਨਹੀਂ ਕਹਿੰਦੇ ਕਿਸੇ ਨੂੰ ਆਪਾਂ ਦੋਸ਼ ਇਹ ਨਹੀਂ ਕਹਿੰਦੇ ਵੀ ਉਹ ਗਲਤ ਸੀ ਜਾਂ ਉਹ ਗਲਤ, ਗਲਤ ਦੋਨੇ ਹੀ ਨੇ, ਪਰ ਕੀ ਉਹਨਾਂ ਦਾ ਫਰਜ਼ ਨਹੀਂ ਸੀ ਜਦੋਂ ਆਪਾਂ ਯੂ ਟਰਨ ਲੈਣ ਲੱਗੇ ਸੀ ਤੇ ਪਿੱਛੋਂ ਗੱਡੀ ਆ ਰਹੀ ਸੀ ਤੇ ਉਹ ਵੀ ਦੇਖਦੇ ਵੀ ਬਾਈ ਮੂਹਰੇ ਆ, ਤੇ ਉਹਨਾਂ ਦੀ ਨਹੀਂ ਜਾਂਚ ਹੋਣੀ ਚਾਹੀਦੀ ਵੀ ਉਹ ਕਿੰਨੀ ਸਪੀਡ ਤੇ ਸੀ, ਕੀ ਉਹਨਾਂ ਦਾ ਕੁਛ ਕੁਛ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ, ਜਾਂ ਉਹਨਾਂ ਨੇ ਇੰਨੀ ਜ਼ੋਰ ਦੀ।
ਹੂੰ ਉਹਦੇ ਉਹਦੇ ਬਾਰੇ ਗੱਲ ਕੋਈ ਕਰ ਨਹੀਂ ਰਿਹਾ ਕਿ ਜੇ ਇੱਕ ਸੌ ਵੀਹ ਦੀ ਸਪੀਡ ਸੀ ਔਰ ਪਹਿਲੀ ਨਜ਼ਰੇ ਐਂ ਹੀ ਲੱਗਦਾ ਕਿ ਸ਼ਾਇਦ ਉਹ ਗੱਡੀ ਡੇਢ ਸੌ ਤੋਂ ਵੀ ਉੱਤੇ ਹੋਊਗੀ।
ਕਿਉਂਕਿ ਦੇਖੋ ਤੁਸੀਂ ਵੀ ਇੱਥੇ ਆਪਣੇ ਜਾਂਦੇ ਹੋ, ਤੁਸੀਂ ਵੀ ਦੇਸ਼ ਵਿਦੇਸ਼ ਆਉਂਦੇ ਰਹਿੰਦੇ ਹੋ, ਤੁਸੀਂ ਦੇਖਿਆ ਹੋਣਾ ਵੀ ਇੱਥੇ ਜੇ ਇੱਕ ਸੌ ਦਸ ਦੀ ਸਪੀਡ ਆ ਤਾਂ ਇੱਕ ਸੌ ਵੀਹ ਤੀਹ ਨੋਰਮਲ ਹੁੰਦੀ ਆ।
ਹੂੰ
ਮਤਲਬ ਜੇ ਉੱਥੇ ਮੈਕਸੀਮਮ ਇੱਕ ਸੌ ਵੀਹ ਆ ਤਾਂ it means ਉਹ ਇੱਕ ਸੌ ਤੀਹ ਚਾਲੀ 'ਤੇ ਆਰਾਮ ਨਾਲ ਜਾ ਰਿਹਾ, ਔਰ ਜਿਸ ਤਰੀਕੇ ਨਾਲ ਉਹ ਆ ਕੇ ਵੱਜੇ ਉਸ ਹਿਸਾਬ ਨਾਲ ਤਾਂ ਡੇਢ ਸੌ ਦੀ ਸਪੀਡ ਕੋਈ ਝੂਠ ਨਹੀਂ ਵੀ ਹੋ ਸਕਦੀ ਹੈ।
ਹੂੰ ਹੂੰ
ਪਰ ਤੁਸੀਂ ਦੂਜਾ ਪੱਖ ਤਾਂ ਰੱਖੋ ਨਾ, ਤੁਸੀਂ ਆਪਣੀ ਇੱਕ ਪੋਲੀਟੀਕਲ ਗੇਮ ਦੇ ਵਿੱਚ ਇੱਕ ਬੰਦੇ ਨੂੰ ਜਿਸਦਾ ਆਪਣੇ ਵੀ ਪਿਓ ਵੀ ਸਿਰ 'ਤੇ ਹੈ ਨਹੀਂ, ਉਹਦੀ ਮਾਂ ਇਕੱਲੀ ਆ, ਔਰ ਤੁਸੀਂ ਬਲੀਵ ਕਰੋ, ਤੁਸੀਂ ਵੀ ਸੁਣਿਆ ਹੋਣਾ ਵੀ ਉਸ ਬੰਦੇ ਨੇ ਹਲੇ ਆ ਕੇ ਇੰਨੇ ਕੁ ਪੈਸੇ ਵੀ ਨਹੀਂ ਵਿਚਾਰੇ ਨੇ ਪਿੱਛੇ ਭੇਜੇ ਵੀ ਜਿਹੜਾ ਕੋਈ ਉਹਦਾ ਖਰਚਾ ਵਰਚਾ ਹੋਇਆ ਹੋਵੇ ਉਹਦੇ 'ਚੋਂ ਵੀ ਕੁਛ ਲੈ ਸਕਿਆ ਹੋਵੇ, ਕਿਉਂਕਿ ਬੰਦੇ ਨੂੰ ਤੁਹਾਨੂੰ ਪਤਾ ਇੱਥੇ ਜਦੋਂ ਸੰਭਲਣ ਨੂੰ ਬੜਾ ਟਾਈਮ ਲੱਗਦਾ ਔਰ ਉਹਦੀਆਂ ਜ਼ਰੂਰਤਾਂ ਬੜੀਆਂ ਹੁੰਦੀਆਂ ਨੇ।
ਹੂੰ
ਔਰ ਜਦੋਂ ਖਾਸ ਕਰਕੇ ਆਪਾਂ ਇੱਥੇ ਕਹਿ ਦਈਏ ਵੀ ਟੱਪ ਕੇ ਆਏ ਹੋਈਏ, ਬਾਰਡਰ ਤਾਰਾਂ ਟੱਪ ਕੇ ਆਈ ਹੋਈ ਹੈ, ਉਦੋਂ ਤਾਂ ਬੜੇ ਖਰਚੇ ਹੁੰਦੇ ਆ ਜੀ, ਬੜਾ ਕੁਛ ਦੇਖਣਾ ਪੈਂਦਾ, ਲਾਇਸੈਂਸ ਬਣਵਾਓ, ਰਹਿਣਾ ਸਹਿਣਾ, ਯੇ ਵੋ।
ਹੂੰ
ਉਸ ਤਰੀਕੇ ਨਾਲ ਉਸ ਬੰਦੇ ਦੇ ਉੱਪਰ ਇਸ ਵੇਲੇ ਭਾਰ ਪੈ ਰਿਹਾ। ਔਰ ਮੈਂ ਇਹੀ ਉਮੀਦ ਕਰਦਾ ਵੀ ਸਾਡੀ ਜਿਹੜੀ ਗਵਰਨਮੈਂਟ ਆ ਸਾਡੇ ਦੇਸ਼ ਦੀ, ਅੱਜ ਮੈਂ ਸੁਣਿਆ ਵੀ ਸਾਡੇ ਜਿਹੜੇ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੇ ਵੀ ਉਹਨਾਂ ਨੂੰ ਸੈਂਟਰ ਨੂੰ ਲੈਟਰ ਲਿਖੀ ਆ ਵੀ ਪਲੀਜ਼ ਇਹਦਾ ਕੁਛ ਕੀਤਾ ਜਾਵੇ ਬੱਚੇ ਦਾ।
ਰਿਆਇਤ ਵਰਤੀ ਜਾਵੇ ਜੀ।
ਪਰ ਗੱਲ ਇਹ ਹੈ ਵੀ ਇਕੱਲੇ ਉਹਨਾਂ ਦੀ ਕਹਿਣ ਨਾਲ ਸ਼ਾਇਦ ਨਹੀਂ ਹੋਣਾ, ਸਾਨੂੰ ਵੀ ਇਹਦਾ ਹੁਲਾਰਾ ਮਾਰਨਾ ਪੈਣਾ।
ਭੁਪਿੰਦਰ ਭੁਪਿੰਦਰ ਇੱਕ ਮੈਂ ਇੱਕ ਆਪਾਂ ਇੱਥੇ ਇੱਕ ਚੀਜ਼ ਹੋਰ ਜ਼ਰੂਰ ਆਪਾਂ ਜ਼ਿਕਰ ਕਰੀਏ ਕਿ ਜਿਹੜੀਆਂ ਸਜ਼ਾਵਾਂ ਨੇ ਯੂ ਐਸ ਦੇ ਵਿੱਚ ਖਾਸ ਤੌਰ ਤੇ, ਉਹ ਕਈ ਵਾਰ ਤਾਂ ਜੇ ਕੋਈ ਬਹੁਤ ਹੀਨੀਅਸ ਕ੍ਰਾਈਮ ਆ, ਪਹਿਲੀ ਡਿਗਰੀ ਪਹਿਲਾ ਚਾਰਜ ਦਾ ਮਰਡਰ ਆ ਜਾਂ ਕੋਈ ਇੱਦਾਂ ਦਾ ਵਾ ਜਿਹੜਾ ਬਹੁਤ ਅਜੀਬ ਤਰੀਕੇ ਦੇ ਨਾਲ ਜਿਹਨੇ ਕੋਈ ਇਸ ਤਰ੍ਹਾਂ ਦਾ ਕ੍ਰਾਈਮ ਕੀਤਾ, ਤਾਂ ਸੌ ਸੌ ਸਾਲ ਦੀ ਸਜ਼ਾ ਹੁੰਦੀ ਹੈ।
ਕਿਉਂ ਜੇ ਅਸੀਂ ਜੀ
ਕੋਈ ਇੱਦਾਂ ਦਾ ਵੀ ਇਨਸੀਡੈਂਟ ਆਪਾਂ ਜ਼ਿਕਰ ਕਰ ਸਕਦੇ ਹਾਂ ਇੱਥੇ ਕਿ ਜਿਹਦੇ ਵਿੱਚ ਸਜ਼ਾ ਮਾਫ ਹੋਈ ਹੋਵੇ?
ਮੈਂ ਕਿਹਾ ਜੀ ਇੱਥੇ ਗਗਨ ਜੀ ਤੁਸੀਂ ਬਲੀਵ ਕਰੋਗੇ ਵੀ ਇੱਕ ਬੰਦੇ ਨੇ ਜਾਣ ਬੁੱਝ ਕੇ ਮਤਲਬ ਵੀਡੀਓ ਬਣਾਈ ਉਸ ਟਾਈਮ, ਇਹ ਗੂਗਲ ਕਰ ਸਕਦੇ ਆ ਸਾਰੇ, ਔਰ ਉਸ ਨੇ ਕਈ ਜਾਨਾਂ ਲਈਆਂ, ਜਿਹਦੇ ਵਿੱਚ ਕਈ ਉਹਨੇ ਪੰਜ ਚਾਰ ਤਾਂ ਗੱਡੀਆਂ ਹੀ ਕੁਚਲਤੀਆਂ ਸੀ। ਅਤੇ ਉਹਦੇ ਬਾਅਦ ਦੇ ਵਿੱਚ ਜੀ ਉਹਨੂੰ ਇੱਕ ਸੌ ਇੱਕ ਸਾਲ ਦੀ ਸਜ਼ਾ ਹੋਈ ਸੀ ਔਰ ਉਹਨੂੰ ਪਟੀਸ਼ਨ ਪਾਈ ਗਈ ਜਿਹਦੇ ਵਿੱਚ ਉਹਦੀ ਸਾਰੀ ਸਜ਼ਾ ਮਾਫ ਕਰਕੇ ਇੱਕ ਸਾਲ ਦੀ ਉਹ ਤੋਂ ਸਜ਼ਾ ਕਟਵਾਈ ਗਈ।
ਹੂੰ
ਔਰ ਦੂਜੀ ਇਹਦੇ ਇਸ ਤਰ੍ਹਾਂ ਦੀ ਇੱਕ ਨਹੀਂ, ਇਸ ਤਰ੍ਹਾਂ ਦੀਆਂ ਕਈ ਐਗਜ਼ਾਮਪਲਾਂ ਨੇ। ਔਰ ਬਾਅਦ 'ਚ ਉਹਨਾਂ ਨੇ ਇਹ ਵੀ ਕਹਿ ਦਿੰਦੇ ਆ ਵੀ ਉਹ ਟਰੱਕ ਦੀ ਬ੍ਰੇਕ ਫੇਲ ਹੋ ਗਈ ਸੀ, ਇਸ ਕਰਕੇ ਸਾਨੂੰ ਬਾਅਦ 'ਚੋਂ ਪ੍ਰੂਫ ਹੋ ਗਿਆ। ਉਹ ਯਾਰ ਇਸ ਮੁੰਡੇ ਦਾ ਨਹੀਂ ਕੋਈ ਇਹੋ ਜਿਹਾ ਕੁਛ ਹੋ ਸਕਦਾ ਸੀ? ਮੰਨਿਆ ਉਹਨੇ ਗਲਤੀ ਕਰ ਲਈ, ਤੁਸੀਂ ਬਣਦੀ ਸਜ਼ਾ ਦਿਓ, ਪਰ ਇਹੋ ਜਿਹੀ ਵੀ ਨਾ ਦਿਓ ਵੀ ਉਹਦੀ ਸਾਰੀ ਜਵਾਨੀ ਅੰਦਰ ਨਿਕਲ ਜੇ ਅਤੇ ਉਹ ਵਿਚਾਰਾ ਮੁੜ ਕੇ ਇਹ ਸੋਚੇ। ਔਰ ਉਸ ਦੀ ਵਜ੍ਹਾ ਨਾਲ ਤੁਸੀਂ ਬਲੀਵ ਕਰੋਗੇ ਇੱਥੇ ਦੇ ਜਿਹੜੇ ਆਪਣੇ ਅਮਰੀਕਾ ਦੇ ਆਪਣੇ ਮਿਨਿਸਟਰ ਸੀਗੇ, ਉਹਨਾਂ ਨੇ ਇਹ ਕਹਿ ਤਾ ਵੀ ਨੈਕਸਟ ਮਤਲਬ ਇਹ ਅੱਜ ਉਸ ਤੋਂ ਬਾਅਦ ਕੋਈ ਵੀ ਵਰਕ ਪਰਮਿਟ, ਕੋਈ ਵੀ ਇਸ ਤਰ੍ਹਾਂ ਦਾ ਮਤਲਬ ਜਿਹੜੇ ਬੰਦੇ ਨੂੰ ਮਿਲਿਆ ਜਾਂ ਇਸ਼ੂ ਕਰਨਾ, ਉਹ ਕੈਂਸਲ ਕਰ ਦਿੱਤਾ ਗਿਆ ਰਾਈਟ ਅਵੇ। ਔਰ ਓਨਲੀ can citizen ਔਰ P R card holder he they can get the licence only if heavy ਉਹ ਜੇ ਚਲਾਉਣਾ ਚਾਹੁੰਦੇ ਆ ਤਾਂ ਤਾਂ ਹੋਰ ਕਿਸੇ ਨੂੰ ਨਹੀਂ ਮਿਲੂਗਾ।
ਹੈਵੀ ਵਹੀਕਲ ਦਾ ਹੂੰ
ਤੇ ਕਿੰਨਿਆਂ ਦੇ ਢਿੱਡ ਤੇ ਲੱਤ ਵੱਜੀ ਆ ਜੀ, ਦੇਖੋ ਕਿੰਨੇ ਬੰਦੇ ਉਮੀਦਾਂ ਮਤਲਬ ਲੈ ਕੇ ਆਉਂਦੇ ਨੇ।
ਲੱਤ ਵੱਜੀ ਹੈ, ਬਿਲਕੁਲ। ਤਾਂ ਬਿਲਕੁਲ, ਤਾਂ ਭੁਪਿੰਦਰ ਭੁਪਿੰਦਰ ਤੁਸੀਂ ਤੁਸੀਂ ਜ਼ਰੂਰ ਕਮਿਊਨਿਟੀ ਦੇ ਨਾਲ ਉੱਥੇ ਸੰਪਰਕ 'ਚ ਰਹੋ ਔਰ ਜ਼ਰੂਰ ਗੱਲਬਾਤ ਕਰੋ।
ਹਾਂਜੀ,
ਤਾਂ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਹਰਜਿੰਦਰ ਜੇ ਉਹ ਟਰੱਕ ਚਲਾ ਰਿਹਾ ਸੀ ਔਰ ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਘਟਨਾਕ੍ਰਮ ਬਣਦੇ ਨੇ ਔਰ ਹੁਣ ਡੇ ਟੂ ਡੇ ਉਹਦੀ ਹੀਅਰਿੰਗ ਹੋ ਰਹੀ ਹੈ, ਤਾਂ ਇਹੀ ਉਮੀਦ ਕਰਦੇ ਹਾਂ ਕਿ ਹਿਊਮਨ ਗਰਾਊਂਡਸ ਤੇ ਜ਼ਰੂਰ ਜਿਹੜੀ ਨਰਮੀ ਵਰਤੀ ਜਾਵੇਗੀ ਉਹਦੀ ਉਮਰ ਨੂੰ ਦੇਖਦੇ ਹੋਏ ਜਾਂ ਉਹਦਾ ਪਿਛਲਾ ਸਾਰਾ ਟਰੈਕ ਰਿਕਾਰਡ ਦੇਖਦੇ ਹੋਏ, ਕਿਉਂਕਿ ਕੋਈ ਇਸ ਤਰ੍ਹਾਂ ਦੀ ਘਟਨਾ ਦੇ ਵਿੱਚ ਕਦੇ ਉਹ ਇਨਵੋਲਵ ਨਹੀਂ ਰਿਹਾ। ਬਹੁਤ ਧੰਨਵਾਦ ਭੁਪਿੰਦਰ ਗਰੇਵਾਲ ਜੁੜੇ ਸੀ ਸਾਡੇ ਨਾਲ ਨਾਰਥ ਅਮਰੀਕਾ ਤੋਂ।
Thank you ਜੀ।